ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਖੰਨਾ ਦੇ ਦੋਰਾਹਾ ਨੇੜੇ ਤੋਂ ਆ ਰਹੀ, ਜਿੱਥੇ ਪਿੰਡ ਦਬੁਰਜੀ ਨੇੜੇ ਨਹਿਰ ਵਿੱਚ ਕਾਰ ਡਿੱਗ ਪਈ, ਜਿਸ ਵਿੱਚ ਜੇਠ ਤੇ ਭਾਬੀ ਦੀ ਮੌਤ ਹੋ ਗਈ। ਇਹ ਲੋਕੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਲੁਧਿਆਣਾ ਵਾਪਸ ਜਾ ਰਹੇ ਸਨ, ਉਸ ਸਮੇਂ ਹੀ ਹਾਦਸਾ ਵਾਪਰ ਗਿਆ। ਪਰ ਹਾਦਸਾ ਕਿਵੇਂ ਵਾਪਰਿਆ, ਇਸ ਗੱਲ ਦਾ ਕਿਸੇ ਨੂੰ ਨਹੀਂ ਪਤਾ। ਕਾਰ ਵਿੱਚ ਦੋ ਕੁੜੀਆਂ ਵੀ ਸਵਾਰ ਸਨ, ਜਿਨ੍ਹਾਂ ਨੂੰ ਜਿੰਦਾ ਹੀ ਬਾਹਰ ਕੱਢ ਲਿਆ ਗਿਆ। ਲੋਕਾਂ ਦੀ ਮਦਦ ਦੇ ਨਾਲ ਕਾਰ ਨੂੰ ਨਹਿਰ ਵਿੱਚੋਂ ਬਾਹਰ ਕੱਢਿਆ ਗਿਆ। ਤਸਵੀਰਾਂ ਸਾਫ਼ ਨੇ ਤੇ ਕਿਸ ਤਰ੍ਹਾਂ ਕਾਰ ਜਿਹੜੀ ਹੈ, ਇਨੋਵਾ ਕਾਰ ਹੈ, ਉਹ ਕਿਸ ਤਰੀਕੇ ਦੇ ਨਾਲ ਨਹਿਰ ਦੇ ਵਿੱਚ ਡਿੱਗ ਗਈ ਤੇ ਉਸ ਤੋਂ ਬਾਅਦ ਇਹ ਹਾਦਸਾ ਪੇਸ਼ ਆ ਗਿਆ। ਇਸ ਤੋਂ ਪਹਿਲਾਂ ਵੀ ਇਸ ਨਹਿਰ ਦੇ ਵਿੱਚ ਕਈ ਕਾਰਾਂ ਡਿੱਗ ਚੁੱਕੀਆਂ ਤੇ ਕਈ ਜਾਨਾਂ ਜਾ ਚੁੱਕੀਆਂ ਹਨ, ਪਰ ਅੱਜ ਸਵੇਰੇ ਹੀ ਦਿਨ ਚੜ੍ਹਦਿਆਂ ਐਤਵਾਰ ਵਾਲੇ ਦਿਨ ਮੰਦਭਾਗੀ ਖਬਰ ਜਿਹੜੀ ਹੈ ਖੰਨਾ ਦੇ ਦੋਰਾਹਾ ਨੇੜੇ ਤੋਂ ਪਿੰਡ ਦਬੁਰਜੀ ਕੋਲੇ ਹਾਦਸਾ ਵਾਪਰ ਗਿਆ, ਜਿੱਥੇ ਨਹਿਰ ਦੇ ਵਿੱਚ ਕਾਰ ਡਿੱਗ ਪਈ, ਜਿਸ ਵਿੱਚ ਜੇਠ ਤੇ ਭਾਬੀ ਦੀ ਮੌਤ ਹੋ ਗਈ ਤੇ ਦੋ ਕੁੜੀਆਂ ਨੂੰ ਜਿਉਂਦੇ ਲੋਕਾਂ ਦੀ ਮਦਦ ਦੇ ਨਾਲ ਬਾਹਰ ਕੱਢ ਲਿਆ ਗਿਆ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਬਹਰਹਾਲ ਖੰਨਾ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਕਿ ਆਖਰਕਾਰ ਡਰਾਈਵਰ ਨੂੰ ਨੀਂਦ ਆ ਗਈ ਜਾਂ ਫਿਰ ਕੋਈ ਹੋਰ ਕਾਰਨ ਹੋ ਸਕਦਾ ਹੈ, ਜਾਂ ਫਿਰ ਪੂਰੇ ਪਰਿਵਾਰ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਇਸ ਗੱਲ ਦਾ ਜਾਂਚ ਤੋਂ ਬਾਅਦ ਹੀ ਪਤਾ ਲੱਗੇ ਕਿ ਕਾਰ ਦੇ ਵਿੱਚ ਆਖਰਕਾਰ ਕੀ ਹੋਇਆ। ਜਿਵੇਂ ਹੀ ਕੁੜੀਆਂ ਦਾ ਬਿਆਨ ਸਾਹਮਣੇ ਆਉਂਦਾ ਹੈ, ਉਸ ਤੋਂ ਬਾਅਦ ਹੀ ਅਹਿਮ ਖੁਲਾਸੇ ਹੋਣੇ ਬਾਕੀ ਨੇ ਕਿ ਆਖਰਕਾਰ ਜੇਠ ਤੇ ਭਾਬੀ ਜਿਹੜੇ ਨੇ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਕੀ ਕਾਰਨ ਰਿਹਾ ਹੋਣਾ। ਹੋ ਸਕਦਾ ਕਿ ਅਚਾਨਕ ਇਹ ਹਾਦਸਾ ਵਾਪਰਿਆ ਹੋਵੇ, ਪਰ ਇਹ ਜਾਂਚ ਦਾ ਵਿਸ਼ਾ ਹੈ। ਕੁੜੀਆਂ ਹੀ ਇਸ ਗੱਲ ਦਾ ਖੁਲਾਸਾ ਕਰਨਗੀਆਂ ਕਿ ਆਖਰਕਾਰ ਕਾਰ ਦੇ ਵਿੱਚ ਕੀ ਹੋਇਆ, ਕਾਰ ਦਾ ਬੈਲੈਂਸ ਵਿਗੜਿਆ ਜਾਂ ਫਿਰ ਕੋਈ ਲੜਾਈ ਝਗੜਾ ਕਾਰ ਦੇ ਵਿੱਚ ਚੱਲ ਰਿਹਾ ਸੀ। ਹਾਦਸਾ ਖੰਨਾ ਦੇ ਦੋਰਾਹਾ ਨੇੜੇ ਪਿੰਡ ਦਬੁਰਜੀ ਨੇੜੇ ਨਹਿਰ ਦੇ ਵਿੱਚ ਇੱਕ ਕਾਰ ਡਿੱਗਣ ਕਰਕੇ ਵਾਪਰਿਆ, ਜਿੱਥੇ ਦੋ ਦੀ ਮੌਤ ਤੇ ਦੋ ਨੂੰ ਜ਼ਿੰਦਾ ਬਾਹਰ ਕੱਢ ਲਿਆ ਗਿਆ।
ਅੱਜ ਸਾਨੂੰ ਟੈਲੀਫੋਨ ਤੇ ਪਤਾ ਲੱਗਿਆ ਸੀ ਵੀ ਇੱਕ ਗੱਡੀ ਹੈ ਜਿਹੜੀ ਦਬੁਰਜੀ ਦੇ ਕੋਲ ਨਹਿਰ ਦੇ ਵਿੱਚ ਡਿੱਗ ਗਈ ਹੈ, ਦਬੁਰਜੀ ਪੁਲ ਦੇ ਨੇੜੇ ਨਹਿਰ ਦੇ ਵਿੱਚ ਡਿੱਗ ਗਈ ਹੈ। ਤੇ ਅਸੀਂ ਟੈਲੀਫੋਨ ਪਹੁੰਚਣ ਪਤਾ ਲੱਗਣ ਤੇ ਮੌਕੇ ਪਰ ਪੁੱਜੇ ਹਾਂ। ਮੌਕੇ ਤੇ ਆ ਕੇ ਪਤਾ ਲੱਗਾ ਰੁਪਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਵਾਸੀ ਜਨਤਾ ਨਗਰ ਲੁਧਿਆਣਾ, ਜਿਹੜਾ ਗੱਡੀ ਚਲਾਉਂਦਾ ਸੀ, ਗੱਡੀ ਚਾਲਕ ਦੀ ਨਹਿਰ ਵਿੱਚ ਡਿੱਗਣ ਕਰਕੇ ਉਹਦੀ ਮੌਤ ਹੋ ਗਈ ਹੈ। ਚਾਰ ਜਣੇ ਸਵਾਰ ਸੀਗੇ, ਤਿੰਨ ਲੇਡੀਜ਼ ਸੀਗੀਆਂ, ਇੱਕ ਇਹ ਰੁਪਿੰਦਰ ਸਿੰਘ ਖੁਦ ਡਰਾਈਵਿੰਗ ਕਰ ਰਿਹਾ। ਇਹ ਗੁਰਦੁਆਰਾ ਸਾਹਿਬ ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਜਾ ਰਹੇ ਸੀ, ਦੋਰਾਹੇ ਵੱਲੋਂ ਆਏ ਸੀ, ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਨਹਿਰ ਦੇ ਨਾਲ ਨਾਲ ਜਾ ਰਹੇ। ਹਾਂਜੀ, ਠੀਕ ਨੇ, ਇੱਕ ਨੂੰ ਲੈ ਕੇ ਗਏ ਨੇ ਹਸਪੀਟਲ, ਪਤਾ ਲੱਗ ਜਾਂਦਾ। ਗੱਡੀ ਹੈ ਜੀ ਸਾਹਮਣੇ ਖੜੀ ਹੈ, ਪੀ ਬੀ ਦਸ ਡੀ ਜ਼ੈਡ ਪਚਾਸੀ ਸੌ, ਰੰਗ ਚਿੱਟਾ।
ਹਾਦਸਾ ਹੀ ਗੱਡੀ ਦੋਰਾਹੇ ਵੱਲੋਂ ਆਈ ਆ।
ਉਦੋਂ ਬਾਅਦ ਜਦ ਮੈਂ ਪੁਲ ਤੇ ਆਇਆ, ਇੱਕ ਲੜਕੀ ਜਾਣੀ ਇਹਨਾਂ ਕੁ ਉਮਰ ਦੀ ਹੋਣੀ ਆ ਪੰਦਰਾਂ ਸੋਲਾਂ ਸਾਲ ਦੀ, ਉਹ ਗੱਡੀ ਉੱਪਰ ਬਹਿ ਗਈ ਨਿਕਲ ਕੇ। ਦੂਜੀ ਲੜਕੀ ਟਾਕੀ ਖੋਲ ਕੇ ਮੂੰਹ ਬਾਹਰ ਕੱਢ ਲਿਆ ਉਹਨੇ। ਤਾਂ ਜਦ ਨੂੰ ਅਸੀਂ ਤਿੰਨ ਬੰਦੇ ਆਏ, ਇੱਕ ਮੁੰਡੇ ਦੋ ਮੁੰਡੇ ਮੇਰੇ ਨਾਲ ਹੋਰ ਸੀਗੇ। ਚਲੋ ਉਹਨਾਂ ਨੇ ਮੇਰੇ ਨਾਲ ਹਿੰਮਤ ਕੀਤੀ, ਅਸੀਂ ਆ ਪਰਨੇ ਪੁਰਨੇ ਜੋੜ ਕੇ, ਪੱਗਾਂ ਜੋੜ ਕੇ ਆਪਦੀਆਂ, ਚਲੋ ਕੁੜੀਆਂ ਬਚਾ ਲਈਆਂ ਅਸੀਂ। ਜਦੋਂ ਕੁੜੀਆਂ ਬਚਾਉਣ ਤੋਂ ਬਾਅਦ ਸਾਡੇ ਕੋਲ ਕੋਈ ਇੰਨਾ ਸਾਧਨ ਹੈ ਨਹੀਂ ਸੀਗਾ। ਜਿਹੜਾ ਮੁੰਡਾ ਇੱਕ ਕੁੜੀਆਂ ਦਾ ਤਾਇਆ ਜੀ ਕਹਿੰਦੇ ਜੀ, ਉਹ ਕਹਿੰਦੇ, ਮੈਂ ਕਿਹਾ ਵੀ ਪ- ਬੇਟਾ ਵੀ ਅੰਦਰ ਕੌਣ ਕੌਣ ਨੇ? ਕਹਿੰਦੇ ਇੱਕ ਸਾਡੀ ਮੰਮਾ, ਇੱਕ ਸਾਡੇ ਤਾਇਆ ਜੀ ਨੇ ਅੰਦਰ। ਤੇ ਜਦੋਂ ਅਸੀਂ ਸਾਧਨ ਇਕੱਠਾ ਕੀਤਾ, ਗੱਡੀ ਕੰਢੇ ਕੁੰਡੇ ਲਾਈ, ਪਹਿਲਾਂ ਹੀ ਤਾਇਆ ਜੀ ਕੱਢਿਆ। ਤਾਇਆ ਜੀ ਨੇ ਇੱਕ ਬਾਂਹ ਬਾਹਰ ਕੱਢੀ ਪਹਿਲਾਂ ਤੱਕ। ਜਦੋਂ ਇੱਕ ਨੌਜਵਾਨ ਮੁੰਡਾ, ਇੱਕ ਬੰਟੀ ਬੰਟੀ ਸਾਡੇ ਪਿੰਡ ਦਾ, ਉਹ ਆ ਗਿਆ। ਮੈਂ ਕਿਹਾ ਪੁੱਤ ਜਾ ਛਾਲ ਮਾਰ ਵੀ ਤੂੰ ਬਾਂਹ ਫੜ ਬੰਦੇ ਦੀ। ਜਦੋਂ ਉਹਨੇ ਬਾਂਹ ਫੇਰ ਅੰਦਰ ਵਾੜ ਲਈ, ਆਟੋਮੈਟਿਕ ਜਾਣੀ ਕਿ ਚਲੀ ਗਈ ਹੋਣੀ ਆ। ਉਦੋਂ ਬਾਅਦ ਚੱਲ ਅਸੀਂ ਟੋਚਨ ਦਾ ਸੰਗਲ ਲਿਆਂਦਾ, ਟਰੈਕਟਰ ਲਿਆਂਦਾ ਤੇ ਉਹ ਅਸੀਂ ਉਹ ਜਿਹੜਾ ਬੁੜਾ ਸੀਗਾ ਤਾਇਆ ਜੀ ਉਹਨਾਂ ਦਾ, ਉਹ ਕੱਢ ਲਿਆ ਬਾਹਰ। ਉਹ ਤਾਂ ਜੀ ਆ ਬੰਨ ਕੇ ਪਰਨੇ ਪੁਰਨੇ ਜਿਹਦਾ ਵੱਟ ਕੱਢ ਲਿਆ, ਉਹ ਤਾਂ ਡੈਡ ਸੀਗਾ। ਤੇ ਉਦੋਂ ਬਾਅਦ ਹੈਗੀ ਟਰੈਕਟਰ ਲਿਆਂਦਾ, ਸੰਗਲ ਲਿਆਂਦਾ, ਗੱਡੀ ਕੰਢੇ ਲਾ ਲਈ। ਯਾਨੀ ਕੰਢੇ ਲਾ ਕੇ ਜਿਹੜੀ ਮੁੰਡੇ ਦੀ ਮੰਮੀ, ਅਹ ਕੁ- ਕੁੜੀ ਦੇ ਬੇਟੇ ਦੀ ਮੰਮੀ ਸੀਗੀ, ਉਹਨੂੰ ਬਾਹਰ ਕੱਢਿਆ। ਉਹਦੇ ਵਿੱਚ ਅਸੀਂ ਦੇਖਿਆ, ਕਹਿੰਦੇ ਵੀ ਸਾਹ ਚੱਲਦੇ ਆ। ਅਸੀਂ ਫਟਾਫਟ ਗੱਡੀ ਮੰਗਾਈ ਬਾਬਾ ਜੀ ਦੀ, ਹੋਤੀ ਮੈਦਾਨ ਗੁਰਦੁਆਰੇ ਵਾਲੇ ਦੀ, ਉਹ ਜਦੀ ਭੇਜਤੇ। ਹੁਣ ਇਹ ਨਹੀਂ ਪਤਾ ਵੀ ਡੈਡ ਆ ਜਾਂ ਕੀ ਆ। ਇਹ ਦੋ ਦੀ ਆ, ਦੋ ਦੀ ਮੰਨ, ਇੱਕ ਦੀ ਤਾਂ ਪੱਕੀ ਸ਼ੂਅਰ ਆ। ਇਹ ਮੈਂ ਤਾਂ ਮੈਂ ਗੱਡੀ ਤਾਂ ਮਗਰੋਂ ਗਿਰਨੀ ਚਾ ਮੈਂ ਆਪਣੇ ਮੈਂ ਉਹ ਪਿੱਛੇ ਵੀ ਚੈੱਕ ਕਰਕੇ ਆਇਆ ਜਿੱਥੋਂ ਗੱਡੀ ਗਿਰਨੀ ਚਾਹੀਦੀ ਸੀ। ਇੱਥੇ ਗੱਡੀ ਗਿਰਨ ਦਾ ਕੋਈ ਚਾਂਸ ਹੀ ਨਹੀਂ ਹੁੰਦਾ, ਇੱਥੇ ਰੋਡ ਬਹੁਤ ਚੌੜੀ ਆ।